ਗੱਲ ਕਰਦੇ ਹਾਂ ਜੀ ਸਿਆਸੀ ਪਾਰਟੀਆਂ ਦੀ। 2024 ਲੋਕ ਸਭਾ ਚੋਣਾਂ ਦਾ ਬਿਗਲ ਹੈ ਜਿਹੜਾ ਵੱਜ ਚੁੱਕਿਆ ਹੈ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਆ ਜਿਹੜੇ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਤੇ ਪ੍ਰਕਾਸ਼ ਸਿੰਘ ਬਾਦਲ ਜਿਹਦਾ ਸੀ ਸ਼੍ਰੋਮਣੀ ਅਕਾਲੀ ਦਲ, ਹਾਈਜੈਕ ਕਰ ਲਿਆ ਸੀ ਤਿੰਨ ਵਿਅਕਤੀਆਂ ਨੇ, ਬੀਬੀ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ। ਦੇਖੋ, ਇਤਿਹਾਸ ਗਵਾਹ ਹੈ, ਮਜੀਠੀਆ ਆਪਦੇ ਗਨਮੈਨਾਂ ਤੋਂ ਬੂਟ ਪਵਾ ਕੇ ਫੀਤੇ ਬਣਾਉਂਦਾ ਰਿਹਾ। ਵੀਡੀਓ ਸਾਡੇ ਕੋਲ। ਹਰਸਿਮਰਤ ਕੌਰ, ਸੁਖਬੀਰ ਬਾਦਲ 90-90 ਸਾਲ ਦੇ ਜਥੇਦਾਰਾਂ ਤੋਂ ਪੈਰੀਂ ਹੱਥ ਲਵਾਉਂਦਾ ਰਿਹਾ। ਤੇ ਸਤਿਕਾਰ ਵੱਡਿਆਂ ਦਾ ਕਰਨਾ ਚਾਹੀਦਾ। ਜਦੋਂ ਆਪਾਂ ਸਕੂਲ ਵਿੱਚ ਜਾਂਦੇ ਆ ਨਾ, ਪੜ੍ਹਦੇ ਆ, ਉੱਥੇ ਲਿਖਿਆ ਹੁੰਦਾ ਵੱਡਿਆਂ ਦਾ ਆਦਰ ਕਰੋ, ਛੋਟਿਆਂ ਨੂੰ ਪਿਆਰ ਕਰੋ, ਮਾਂ ਪਿਓ ਦੀ ਸੇਵਾ ਕਰੋ। ਤੇ ਜਿਹੜੀ ਗੱਲ ਆਪਾਂ ਅੱਜ ਦੀ ਕਰਦੇ ਆਂ, ਸੁਖਬੀਰ ਬਾਦਲ ਦੀਆਂ ਵੀਡੀਓ ਦੇਖੀਆਂ, ਲੋਕਾਂ ਨੂੰ ਉਸਕਾ ਰਿਹਾ ਵੀ ਆਪ ਦੇ ਐਮਐਲਏ ਇਸ ਤਰ੍ਹਾਂ ਹੈਗੇ ਆ ਤੇ ਇਹਨਾਂ ਨੇ ਜੀ ਆਹ ਕਰਤਾ, ਇਹਨਾਂ ਨੂੰ ਜੀ ਘੇਰ ਘਰਾਈ ਕਰਨਗੇ। ਤੇ ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕੀਤਾ। ਅਕਾਲੀ ਦਲ ਦੁਬਾਰੇ ਸੁਰਜੀਤ ਹੋ ਸਕਦਾ ਹੈ, ਪਰ ਬਾਦਲ ਪਰਿਵਾਰ ਨੇ ਸੱਤਿਆਨਾਸ਼ ਕਰਤਾ ਤੇ ਲੋਕਾਂ ਨੂੰ ਉਸਕਾ ਰਿਹਾ ਵੀ ਇਹਨਾਂ ਨੂੰ ਘੇਰੋ, ਲੋਕਾਂ ਨੂੰ ਲੜਾ ਰਿਹਾ, ਊਲ ਜਲੂਲ ਬੋਲਦਾ ਹੈ, ਗਾਲੀ ਗਲੋਚ ਕਰਦਾ, ਪੁੱਠਾ ਬੋਲਦਾ ਲੋਕਾਂ ਨੂੰ। ਸੋ ਇੱਕ ਪੜ੍ਹੇ ਲਿਖੇ ਨਾਗਰਿਕ ਦੀ ਇਹ ਹੁੰਦੀ ਹੈ ਵੀ ਤੱਥਾਂ ਦੇ ਆਧਾਰ ਤੇ ਤੇ ਲੌਜਿਕ ਗੱਲ ਕਰਨੀ ਤੇ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਪਾਰਟੀ ਨੂੰ ਮਜ਼ਬੂਤ ਕਰਨਾ, ਉਹ ਕੋਹਾਂ ਦੂਰ ਹੈ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਤੇ ਕੁਝ ਲੋਕ ਚਲੋ ਉਹਦੇ ਹਮਦਰਦ ਵੀ ਹੈ, ਕੁਝ ਸਾਡੇ ਵੀ ਹਮਦਰਦ ਹੈ, ਕੁਝ ਹੋਰ ਪਾਰਟੀਆਂ ਦੇ ਵੀ ਹਮਦਰਦ ਹੈ, ਪਰ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹੈ ਵੀ ਬੀਜੇਪੀ ਨੇ ਸਿੱਖ ਕੌਮ ਦਾ ਕੀ ਨੁਕਸਾਨ ਕੀਤਾ ਮੇਰੇ ਭਰਾਵੋ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। 1% ਵੀ ਨਹੀਂ ਕੀਤਾ। ਸਭ ਤੋਂ ਵੱਡਾ ਨੁਕਸਾਨ ਕੀਤਾ ਬਾਦਲ ਪਰਿਵਾਰ ਨੇ ਤੇ ਕਾਂਗਰਸ ਨੇ। ਕਾਂਗਰਸ ਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਤੇ ਬਾਦਲ ਤੇ ਟੌਹੜੇ ਨੇ ਇੰਦਰਾ ਗਾਂਧੀ ਨੂੰ ਉਸਕਾਇਆ ਵੀ ਉੱਥੇ ਭਿੰਡਰਾਂ ਵਾਲਾ ਜੀ ਆਹ ਕੁਛ ਕਰ ਰਿਹਾ।
ਤੇ ਸਿੱਖ ਕੌਮ ਦਾ ਸਭ ਤੋਂ ਵੱਡਾ ਨੁਕਸਾਨ ਬਾਦਲ ਪਰਿਵਾਰ ਨੇ ਕੀਤਾ ਹੈ, ਜਿਨ੍ਹਾਂ ਦਾ ਨਾ ਤਾਂ ਕੋਈ ਇਤਿਹਾਸ ਹੈ, ਨਾ ਉਹ ਕਿਸੇ ਗੁਰੂ ਸਾਹਿਬਾਨਾਂ ਦੀ ਬੰਸ ਚੋਂ ਜਾਂ ਬ੍ਰਹਮ ਗਿਆਨੀ ਦੀ ਬੰਸ ਚੋਂ ਆਉਂਦੇ ਨੇ, ਨਾ ਤਾਂ ਉਹ ਕਿਸੇ ਗੁਰੂ ਸਾਹਿਬ ਦੀ ਬੰਸ ਚੋਂ ਜਾਂ ਕਿਸੇ ਬ੍ਰਹਮ ਗਿਆਨੀ ਦੀ ਬੰਸ ਵਿੱਚੋਂ ਆਉਂਦੇ ਆ। ਗੁਰਦੁਆਰਿਆਂ ਤੇ ਕਬਜ਼ੇ ਕੀਤੇ, ਹਕੂਮਤ ਆਪਣੀ ਦੀ ਦੁਰਵਰਤੋਂ ਕੀਤੀ, ਜਥੇਦਾਰਾਂ ਨੂੰ ਆਪਣੇ ਪੈਰਾਂ ਦੀ ਜੁੱਤੀ ਬਣਾਇਆ ਤੇ ਜੋ ਫੋਨ ਤੇ ਕਹਿੰਦੇ ਤੇ ਤੜਕੇ ਉਹ ਹੁਕਮਨਾਮਾ ਜਾਰੀ ਕਰਦਾ ਕਰਾਉਂਦੇ। ਤੇ ਬੇਅਦਬੀ ਕਿਹਨੇ ਕਰਾਈ ਹੈ? ਬਾਦਲ ਪਰਿਵਾਰ ਨੇ। ਕਿਹਦੇ ਰਾਜ ਵਿੱਚ ਹੋਈ ਹੈ? ਬਾਦਲ ਸਰਕਾਰ ਵੇਲੇ। ਤੇ ਪਰ ਇੱਕ ਚੇਤੇ ਰੱਖਿਓ ਵੀ ਜੋ ਬੰਦਾ, ਜੋ ਵਿਅਕਤੀ, ਜੋ ਕਿਸੇ ਵੀ ਦੇਸ਼ ਦਾ ਨਾਗਰਿਕ ਹੈ, ਹਕੂਮਤ ਦਾ ਅਹੁਦੇਦਾਰ ਹੈ, ਜਿਸ ਬੰਦੇ ਨੇ ਗੁਰਬਾਣੀ ਨਾਲ ਛੇੜਛਾੜ ਕੀਤੀ ਹੈ, ਉਸ ਬੰਦੇ ਦੀ ਕੁਲ ਨਾਸ ਹੋ ਗਈ। ਇਸ ਪਰਿਵਾਰ ਨੇ, ਬਾਦਲ ਪਰਿਵਾਰ ਨੇ ਗੁਰਬਾਣੀ ਦਾ ਨਿਰਾਦਰ ਕੀਤਾ ਹੈ, ਗੁਰਬਾਣੀ ਦਾ ਨਿਰਾਦਰ ਕੀਤਾ ਹੈ। ਤੇ ਉਸ ਸਮੇਂ ਇਹਨਾਂ ਤਿੰਨ ਵਿਅਕਤੀਆਂ, ਬਿਕਰਮ ਮਜੀਠੀਆ, ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਬਾਦਲ ਨੇ ਅਕਾਲੀ ਦਲ ਨੂੰ ਹਾਈਜੈਕ ਕਰ ਲਿਆ। ਕਿਸੇ ਮੰਤਰੀ, ਕਿਸੇ ਸੰਤਰੀ, ਕਿਸੇ ਅਹੁਦੇਦਾਰ, ਕਿਸੇ ਦੀ ਵੀ ਸੁਣਵਾਈ ਨਹੀਂ ਹੋ ਰਹੀ ਸੀ, ਅੰਧਘੋਰ ਫੈਲਾਇਆ ਸੀ। ਤੇ ਜਿਹੜੇ ਮੁਲਕ ਦੇ ਵਿੱਚ, ਜਿਸ ਦੇਸ਼ ਵਿੱਚ ਸਕੀਮਾਂ ਮਿਲਦੀਆਂ ਹੋਣ, ਫਰੀ ਦਾ ਰਾਸ਼ਨ ਮਿਲਦਾ ਹੋਵੇ, ਬਿਜਲੀ ਪਾਣੀ ਮਿਲਦਾ ਹੋਵੇ, ਉਸ ਦੇਸ਼ ਵਿੱਚ ਠੱਗ ਲੋਕ ਰਾਜ ਕਰਦੇ ਆ, ਸ਼ੇਕਸਪੀਅਰ ਕਹਿੰਦਾ। ਤੇ ਦੂਸਰੀ ਗੱਲ, ਇਹਨਾਂ ਦੇ ਰਾਜ ਵਿੱਚ ਜੁੱਤੀਆਂ, ਜੋੜੇ, ਚੱਪਲਾਂ, ਬੂਟ ਅਲਮਾਰੀਆਂ ਵਿੱਚ ਸਾਂਭੇ ਜਾਂਦੇ ਸੀ ਤੇ ਕਿਤਾਬਾਂ, ਧਾਰਮਿਕ ਰਿਲੀਜੀਅਸ ਨਾਲ ਸੰਬੰਧਿਤ ਗ੍ਰੰਥ ਸੜਕਾਂ ਤੇ ਖਿਲਾਰੇ ਜਾਂਦੇ ਸੀ। ਹੁਣ ਇਹ ਕਹਿੰਦਾ ਅਸੀਂ ਸਰਕਾਰ ਬਣਾਵਾਂਗੇ ਜੀ, ਅਸੀਂ ਇਸ ਤਰ੍ਹਾਂ ਕਰਾਂਗੇ, ਜੋ ਕੁਝ ਬੋਲੀ ਜਾਂਦਾ ਸੜਕਾਂ ਤੇ। ਪਰ ਚੇਤੇ ਰੱਖਿਓ, ਇਸ ਪਰਿਵਾਰ ਦੀ ਕੁਲ ਨਾਸ ਹੋ ਜਾਣੀ ਹੈ। ਜੇ ਇੱਕ ਬੰਦਾ ਪਰਿਵਾਰ ਦੇ ਵਿੱਚ ਇੱਕ ਬ੍ਰਹਮ ਗਿਆਨੀ ਪੈਦਾ ਹੋ ਜੇ, ਜੋ ਰੱਬ ਦੇ ਨਾਂ ਨਾਲ, ਨਾਮ ਨਾਲ ਜੁੜਿਆ ਹੋਵੇ, ਉਹ 35 ਕੁਲਾਂ ਉਤਾਰ ਜਾਂਦਾ ਹੈ। ਤੇ ਜੇ ਇੱਕ ਪਰਿਵਾਰ ਦੇ ਵਿੱਚ ਮਾੜਾ ਜੰਮ ਪਏ ਤੇ ਪਰਿਵਾਰ ਦਾ ਸੱਤਿਆਨਾਸ਼ ਕਰ ਦਿੰਦਾ ਹੈ। ਜਿਹੜੀ ਗੁਰਬਾਣੀ ਧੁਰੋਂ ਆਈ, 30 ਭਗਤਾਂ ਭੱਟਾਂ ਦੀ ਬਾਣੀ ਦਰਜ ਹੈ ਤੇ 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ, ਉਹਨੂੰ ਸੜਕਾਂ ਤੇ ਰੋਲਿਆ ਗਿਆ। ਦੇਖੋ, ਇਨਸਾਫ ਕੋਈ ਨਹੀਂ ਦਵਾ ਸਕਦਾ। ਇਨਸਾਫ ਕੌਣ ਦਿੰਦਾ ਹੈ? ਕਦੇ ਗੁਰੂ ਨੂੰ ਇਨਸਾਫ ਮਿਲਦਾ ਦੇਖਿਆ? ਨਹੀਂ। ਲੋਕ ਕਹਿੰਦੇ ਆ ਭਗਵੰਤ ਮਾਨ ਨੇ ਇਨਸਾਫ ਦਵਾਇਆ, ਇਹਨੇ ਨਹੀਂ ਦਵਾਇਆ, ਕੈਪਟਨ ਨੇ ਨਹੀਂ ਦਵਾਇਆ। ਜਿਹੜਾ ਗੁਰੂ ਸਾਹਿਬ ਨੂੰ ਇਨਸਾਫ ਦਿਵਾਉਣ ਲੱਗ ਗਿਆ, ਉਹ ਹਉਮੈ ਚ ਆ ਜਾਂਦਾ ਤੇ ਗੁਰੂ ਸਾਹਿਬ ਇਨਸਾਫ ਲੈਂਦੇ ਵੀ ਨਹੀਂ। ਤੇ ਕੁਦਰਤ ਹੈ ਜਿਹੜੀ, ਉਹ ਗੁਰੂ ਨਾਲੋਂ ਵੀ ਵੱਡੀ ਹੈ ਤੇ ਕੁਦਰਤ ਆਪਦਾ ਇਨਸਾਫ ਖੁਦ ਲੈਂਦੀ ਹੈ। ਕੋਰਟਾਂ ਦੇ ਵਿੱਚ ਕੀ ਹੈ, ਜਿਹੜੇ ਜੱਜ ਸਾਹਿਬਾਨ ਆ ਉਹ ਵੀ ਗੁਰੂ ਮਹਾਰਾਜ ਨੂੰ ਮੰਨਦੇ ਆ। ਕੋਈ ਮੰਦਿਰ ਜਾਂਦਾ, ਕੋਈ ਮਸਜਿਦ ਜਾਂਦਾ, ਕੋਈ ਗੁਰਦੁਆਰੇ ਜਾਂਦਾ। ਜੋ ਸਿੱਖੀ ਹੈ, ਧਰਮ ਹੈ, ਉਹ ਮਨ ਦਾ ਵਿਸ਼ਾ ਹੈ, ਨਾ ਕਿ ਤਨ ਦਾ ਵਿਸ਼ਾ। ਮਨ ਦੀ ਇਕਾਗਰਤਾ ਨਾਲ ਅਸੀਂ ਪਾਠ ਕਰਦੇ ਹਾਂ ਤੇ ਤਨ ਦੇ ਉੱਤੇ ਪਾਏ ਹੋਏ ਕੱਪੜੇ, ਤਨ ਉੱਤੇ ਬੰਨ੍ਹੀ ਹੋਈ ਪੱਗ, ਤਨ ਉੱਤੇ ਪਾਇਆ ਹੋਇਆ ਚੋਲਾ, ਇਹ ਸੰਕੇਤ ਨਹੀਂ ਦਿੰਦਾ ਹੁੰਦਾ ਵੀ ਤੂੰ ਗੁਰੂ ਦਾ ਸਿੱਖ ਹੈ। ਸੋ ਇਸ ਕਰਕੇ ਜਿਹੜੇ ਬਾਦਲ ਕੇ ਹੈ, ਇਹਨਾਂ ਨੇ ਮਤਲਬ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਹੈ ਤੇ ਜਿਹੜੀ ਸਿੱਖ ਕੌਮ ਹੈ ਉਸ ਦੇ ਸਭ ਤੋਂ ਵੱਡਾ ਦੁਸ਼ਮਣ ਬਾਦਲ ਪਰਿਵਾਰ ਹੈ। ਜਿਹੜੀ ਆਪਾਂ ਪਿੱਛੇ ਗੱਲ ਕਰਦੇ ਸੀ ਬੀਜੇਪੀ ਦੀ, ਭਾਰਤੀ ਜਨਤਾ ਪਾਰਟੀ ਦੀ, ਕੁਝ ਆਗੂ ਹੈ, ਕੁਝ ਕਮੇਟੀਆਂ ਹੈ, ਕੁਝ ਜਥੇਬੰਦੀਆਂ ਹੈ, ਕੁਝ ਧਾਰਮਿਕ ਜਥੇਬੰਦੀਆਂ ਹੈ, ਉਹ ਇਹ ਕਹਿ ਰਹੀਆਂ ਜੀ ਆਰਐਸਐਸ ਨੇ ਇਹ ਕਰਤਾ, ਭਾਰਤੀ ਜਨਤਾ ਪਾਰਟੀ ਨੇ ਉਹ ਕਰਤਾ, ਬੀਜੇਪੀ ਨੇ ਆਹ ਕਰਤਾ। ਮੈਂ ਇਹ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਭਾਰਤੀ ਜਨਤਾ ਪਾਰਟੀ ਜਾਂ ਬੀਜੇਪੀ ਜਾਂ ਆਰਐਸਐਸ ਨੇ ਸਿੱਖ ਕੌਮ ਦਾ ਕੀ ਨੁਕਸਾਨ ਕੀਤਾ ਉਹ ਦੱਸੋ। ਤੇ ਬਾਦਲ ਕਿਆਂ ਨੇ ਛੱਡਿਆ ਕੱਖ ਨਹੀਂ, ਬਾਦਲ ਕਿਆਂ ਨੇ ਛੱਡਿਆ ਕੱਖ ਨਹੀਂ, ਪਰ ਗੁਰੂ ਮਹਾਰਾਜ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੋਲਣ ਵਾਲਾ ਬਾਦਲ ਪਰਿਵਾਰ ਹੈ। ਪਰ ਕੁਦਰਤ ਦਾ ਨਿਯਮ ਹੈ, ਇਹ ਪਰਿਵਾਰ ਦੀ ਕੁਲ ਨਾਸ ਹੋ ਜਾਣੀ ਹੈ, ਚੇਤੇ ਰੱਖਿਓ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਨਿਰਾਦਰ ਹੋ ਗਿਆ ਸੀ ਇਹਨਾਂ ਦੇ ਰਾਜ ਵਿੱਚ, ਤਾਂ ਬੁੱਧੀਜੀਵੀ ਲੋਕ ਕਹਿਣ ਲੱਗੇ ਸੀ ਬਾਦਲ ਦੇ ਘਰ ਦੇ ਵਿੱਚ ਕਬੂਤਰ ਉੱਡਿਆ ਕਰਨਗੇ, ਕਬੂਤਰ ਬੋਲਿਆ ਕਰਨਗੇ।
ਤੇ ਉਹ ਗੱਲ ਸਾਬਤ ਕਰਤੀ ਲੋਕਾਂ ਨੇ। ਗੁਰੂ ਸਾਹਿਬ ਨੇ ਕਿਹਾ, 20 ਵਿਸਵੇ ਗੁਰੂ ਤੇ 21 ਵਿਸਵੇ ਸੰਗਤ। ਗੁਰੂ ਨੇ ਸੰਗਤ ਨੂੰ ਬਹੁਤ ਵੱਡਾ ਰੂਪ ਦਿੱਤਾ ਹੈ। ਹੁਣ ਇਹਦੇ 'ਚ ਕੀ ਹੈ ਵੀ ਸਾਡੇ ਜਿਹੜੇ ਕੁਝ ਬੰਦੇ ਆ, ਕੁਝ ਜਥੇਦਾਰ ਆ, ਕੁਝ ਪੁਰਾਣੇ ਆ ਵਿਚਾਰੇ, ਉਹਨਾਂ ਨੂੰ ਹਾਈਜੈਕ ਕੀਤਾ ਹੋਇਆ ਇਹਨਾਂ ਨੇ, ਹਿਪਨੋਟਾਈਜ਼ਮੈਂਟ ਕੀਤਾ ਹੋਇਆ, ਉਹਨਾਂ ਦੇ ਐਕਸੀਲੇਟਰ ਲਾਏ ਹੋਏ ਆ, ਉਹਨਾਂ ਦੇ ਦਿਮਾਗ ਵਿੱਚ ਫਤੂਰ ਭਰਿਆ ਹੋਇਆ। ਹੁਣ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਇਹ ਅਕਾਲੀ ਦਲ ਦਾ ਇੱਕ ਉਹ ਬਣਾਏ ਹੋਏ ਆ ਪੇਜ, ਉੱਥੇ ਚਲਾ ਰਹੇ ਆ ਜੀ, ਬਾਦਲ ਨੇ ਮੋਟਰਾਂ ਫ੍ਰੀ ਦਿੱਤੀਆਂ, ਬਾਦਲ ਨੇ ਪਾਣੀ ਫ੍ਰੀ ਦਿੱਤਾ। ਵੀਰ ਮੇਰਿਓ, ਜਦੋਂ ਬਾਦਲ ਦਾ ਰਾਜ ਸੀ, 2 ਲੱਖ ਰੁਪਏ ਵਿੱਚ ਮੋਟਰ ਲੱਗਦੀ ਹੁੰਦੀ ਸੀ। 1997 ਦੇ ਵਿੱਚ ਇੱਕ ਕਿੱਲੇ ਦੀ ਕੀਮਤ ਜਿਹੜੀ ਸੀਗੀ 1,25,000 ਰੁਪਈਆ ਸੀ ਤੇ ਮੋਟਰ ਕਿੰਨੇ ਦੀ ਲੱਗਦੀ ਸੀ? 1.25 ਲੱਖ ਦੀ। ਤੇ ਬਾਦਲ ਨੇ ਮੋਟਰਾਂ ਕਾਹਦੀਆਂ ਦਿੱਤੀਆਂ? ਫਿਰ ਮੂਰਖ ਬਣਾਇਆ ਗਿਆ ਲੋਕਾਂ ਨੂੰ ਬਾਦਲ ਪਰਿਵਾਰ ਨੇ। ਕਿਸ ਤਰ੍ਹਾਂ ਦੱਸਦੇ ਆ। ਬਿਜਲੀ ਪਾਣੀ ਫ੍ਰੀ ਕਰਤਾ ਤੇ ਘਰ ਦੀ ਯੂਨਿਟ ਕਿੰਨੀ ਹੋ ਗਈ? 7 ਰੁਪਏ 75 ਪੈਸੇ ਬਾਦਲ ਦੇ ਰਾਜ ਦੇ ਵਿੱਚ, ਅੰਕੜੇ ਕੱਢ ਲਓ। ਤੇ ਕਮਰਸ਼ੀਅਲ ਆ 11 ਰੁਪਏ। ਤੇ ਖੇਤ ਕਹਿੰਦੇ ਅਸੀਂ ਜੀ ਮੋਟਰ ਛੱਡ ਕੇ ਆਏ, ਫ੍ਰੀ ਹੈ। ਤੇ ਘਰੇ ਆ ਕੇ ਜਦੋਂ ਚਲਾਉਂਦੇ ਸੀ ਆਪਣਾ ਮੀਟਰ, ਬਿਜਲੀ ਵਰਤਦੇ ਸੀ, ਤਾਂ ਉਹ 7 ਰੁਪਏ 75 ਪੈਸੇ ਯੂਨਿਟ ਪੈਂਦੀ ਸੀ। ਤੇ ਜੇ ਕਿਸਾਨ ਹੈ ਸਾਡਾ ਜਿਹੜਾ, ਉਹ ਬਿਜਲੀ ਦਾ ਬਿੱਲ ਭਰਨ ਨੂੰ ਤਿਆਰ ਸੀ ਮੋਟਰ ਦਾ, ਤੇ ਜੇ ਘਰ ਦਾ ਛੱਡਦਾ 2 ਰੁਪਏ 63 ਪੈਸੇ ਪੈਂਦੀ ਸੀ। ਇਹਨਾਂ ਨੇ 5-5 ਹਜ਼ਾਰ ਕਰੋੜ ਰੁਪਈਆ ਥਰਮਲਾਂ ਦੇ ਵਿੱਚੋਂ ਕਮਾਇਆ ਤੇ ਬਿਜਲੀ ਕਿੱਥੇ ਜਾਂਦੀ ਹੈ? Out of state. ਤੇ ਸਾਨੂੰ ਕਿੱਥੋਂ ਆਉਂਦੀ ਹੈ? Out of state. ਪਹਿਲਾਂ ਉਹਦੀ ਤਾਰਾਂ ਪਾਉਣੇ ਆ, ਵਿਛਾਉਣੇ ਆ, ਗ੍ਰਿਡ ਬਣਦੇ ਆ, ਉਧਰੋਂ ਇੱਧਰ ਨੂੰ ਮਿਲਦਾ। ਜਿਹੜੀ ਚੀਜ਼ ਮਾਨਸਾ ਮੰਡੀ ਦੇ ਵਿੱਚੋਂ ਮਿਲ ਸਕਦੀ ਹੈ, ਮਾਨਸਾ ਮੰਡੀ ਦਿੰਦੀ ਹੈ ਜੀ ਦਿੱਲੀ ਨੂੰ ਤੇ ਨੋਇਡਾ ਦਿੰਦਾ ਮਾਨਸਾ ਨੂੰ। ਦੇਖੋ ਕਿੰਨਾ ਖਰਚਾ ਪੈ ਗਿਆ, ਕਿੰਨਾ ਕੋਇਲਾ ਆਉਂਦਾ, ਤੇਲ ਜਿਹੜਾ ਕੋਇਲਾ ਆਉਂਦਾ ਜਾਂ ਤੇਲ ਆਉਂਦਾ ਜਿਹਦੇ ਨਾਲ ਮਸ਼ੀਨਾਂ ਚੱਲਦੀਆਂ, ਫਿਰ ਕਿੰਨੀ ਸਾਡੀ ਜ਼ਮੀਨ ਅਕਵਾਇਰ ਕਰਤੀ। ਸੋ ਇਸ ਕਰਕੇ ਜਿਹੜਾ ਹੈਗਾ ਬਾਦਲ ਪਰਿਵਾਰ, ਇਹਦਾ ਪੰਜਾਬ 'ਚ ਹੋ ਰਿਹਾ ਸਫਾਇਆ ਤੇ ਲੋਕਾਂ ਨੂੰ ਇਹ ਕਰ ਰਿਹਾ ਗੁੰਮਰਾਹ। ਵੀਰੋ, ਜਿੰਨਾ ਨੁਕਸਾਨ ਸਿੱਖੀ ਦਾ, ਸਿੱਖ ਧਰਮ ਦਾ, ਸਿੱਖ ਕੌਮ ਦਾ, ਜਮਹੂਰੀਅਤ ਦਾ ਬਾਦਲ ਪਰਿਵਾਰ ਨੇ ਕੀਤਾ, ਉਨਾ ਸਾਡਾ ਨੁਕਸਾਨ ਨਾ ਤਾਂ ਔਰੰਗਜ਼ੇਬ ਨੇ ਕੀਤਾ, ਨਾ ਮੁਗਲਾਂ ਨੇ ਕੀਤਾ, ਨਾ ਸਾਡਾ ਅੰਗਰੇਜ਼ਾਂ ਨੇ ਕੀਤਾ ਤੇ ਓਨਾ ਕਾਂਗਰਸ ਨੇ ਵੀ ਨਹੀਂ ਕੀਤਾ।
ਇਸ ਪਰਿਵਾਰ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਚਿੱਟਾ ਲਿਆਉਣ ਵਾਲੇ ਇਹ ਨੇ, ਸ਼ਰਾਬਾਂ ਦੇ ਠੇਕੇ ਇਹ ਦੇਣ ਵਾਲੇ ਨੇ, ਚਿੰਤੀ ਦਾ ਸਮਾਨ ਵੇਚਣ ਵਾਲੇ ਇਹ ਨੇ, ਜ਼ਮੀਨਾਂ ਤੇ ਕਬਜ਼ੇ ਕਰਨੇ, ਢਾਬਿਆਂ ਤੇ ਕਬਜ਼ੇ ਕਰਨੇ, ਈਵਨ ਕਿ ਬ੍ਰੈਡਾਂ ਵਾਲਿਆਂ ਤੋਂ ਪੈਸੇ ਲੈਣੇ, ਆਊਟ ਆਫ ਸਟੇਟ ਵਿੱਚ ਜ਼ਮੀਨਾਂ ਖਰੀਦਣੀਆਂ, ਬਾਗ ਲਾਉਣੇ। ਬਾਲਾਸਰ ਵਿੱਚ ਜਾਇਓ, ਸਟੀਲ ਦੇ ਪਲੇਟਾਂ ਲੱਗੀਆਂ ਹੋਈਆਂ ਤੇ ਜਾਨਵਰ ਵਿਚਾਰੇ ਆਉਂਦੇ ਆ, ਪੰਛੀ ਆਉਂਦੇ ਆ, ਚੀਕ ਚੀਕ ਕਰਕੇ ਵੀ ਖਾਂਦੇ ਆ। ਉੱਥੇ ਇਹਨਾਂ ਦੇ ਬੂਟੇ ਆ ਫਲਾਂ ਦੇ, ਅੰਬਾਂ ਦੇ, ਹੋਰ, ਤੇ ਉੱਥੋਂ ਉੱਡ ਜਾਂਦੇ ਆ, ਕਿਉਂਕਿ ਉਹ ਕਹਿੰਦੇ ਵੀ ਜਦੋਂ ਅੰਬ ਖਾ ਲਿਆ ਜਾਂ ਸੇਬ ਖਾ ਲਿਆ, ਚੀਕੂ ਖਾ ਲਿਆ, ਤਾਂ ਉਹਨੂੰ ਟੁੱਕ ਗਿਆ ਤਾਂ ਉਹ ਖਰਾਬ ਹੋ ਜਾਊਗਾ। ਤੇ ਪੂਰਾ ਕੁਦਰਤ ਦਾ ਨਿਯਮ ਹੈ ਵੀ ਕੋਈ ਚੀਜ਼ ਪੂਰੀ ਨਹੀਂ ਪੱਕਦੀ ਹੁੰਦੀ, ਸਾਰੇ ਦਰਖਤ ਨੂੰ ਨਹੀਂ ਫਲ ਪੂਰੇ ਲੱਗਦੇ ਹੁੰਦੇ, ਸਾਰੀਆਂ ਔਰਤਾਂ ਕਿਸੇ ਸਹੀ ਬੱਚੇ ਨੂੰ ਜਨਮ ਨਹੀਂ ਦੇ ਸਕਦੀਆਂ, ਕੋਈ ਅਧੂਰਾ ਰਹਿ ਜਾਂਦਾ। ਇਹ ਕੁਦਰਤ ਦਾ ਨਿਯਮ ਹੈ। ਜੋ ਮੈਂ ਪਾਇਆ ਸੋ ਮੈਂ ਕੀਆ, ਨਾਨਕ ਦੋਸ ਨਾ ਅਵਰ ਜਨਾ। ਦੂਜੇ ਜਨਮ ਵਿੱਚ ਲੇਖਾ ਜਿਹੜਾ ਜ਼ਰੂਰ ਦੇਣਾ ਪੈਂਦਾ। ਇਸ ਪਰਿਵਾਰ ਨੂੰ ਨੀਂਦ ਨਹੀਂ ਆ ਰਹੀ, ਬੜ੍ਹਕਾਂ ਮਾਰਦੇ ਐ ਤੇ ਪਰ ਚੇਤੇ ਰੱਖਿਓ, ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਉਹ ਖਤਮ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ। ਸੋ ਵੀਰੋ, ਇਹਨਾਂ ਨੂੰ ਮੂੰਹ ਨਾ ਲਾਇਓ, ਬਹੁਤ ਇਹ ਦੋਗਲੇ ਸੱਪ ਨੇ। ਇਹ ਉਹ ਸੱਪ ਹੈ ਜਿਹਦੀ ਜ਼ਹਿਰ ਕਈ ਸਾਲਾਂ ਬਾਅਦ ਚੜ੍ਹ ਕੇ ਤੇ ਬੰਦਾ ਤੜਫ ਤੜਫ ਕੇ ਮਰਦਾ ਹੈ। ਤੇ ਇਹ ਜਿਹੜੀ ਤੁਹਾਡੀ ਵੋਟ ਆ ਬੜੀ ਕੀਮਤੀ ਹੈ, ਇਹ ਨਾ ਵੀ ਹੀਰ ਤੇ, ਸੰਤਰੇ ਤੇ, ਖਾਸੇ ਤੇ ਡੁੱਲ੍ਹ ਜਾਓ ਤੇ ਕੱਲ੍ਹ ਨੂੰ ਨੁਕਸਾਨ ਝੱਲੀਏ ਆਪਾਂ। ਤੇ ਬੀਜੇਪੀ ਨੇ ਵੀ ਇਹ ਕੱਢ ਕੇ ਬਾਹਰ ਮਾਰੇ ਤੇ ਉਹਨਾਂ ਦੀਆਂ ਮਿੰਨਤਾਂ ਕਰਦੇ ਸੀ, ਲੇਲੜੀਆਂ ਕੱਢਦੇ ਸੀ ਵੀ ਸਾਨੂੰ ਰਲਾ ਲਓ। ਉਹ ਕਹਿੰਦੇ ਨੈਵਰ, ਕਦੇ ਵੀ ਨਹੀਂ। ਤੁਹਾਡੀ ਵੋਟ ਆ 16%, ਬੀਜੇਪੀ ਦੀ ਪੰਜਾਬ 'ਚ ਆ 27% ਤੇ ਹੁਣ ਹੋ ਗਈ 29%। ਤੇ ਜੇ 2027 ਦੇ ਵਿੱਚ ਇਹਦੀ ਰੇਸ਼ੋ ਵੱਧ ਕੇ 35% ਹੋ ਗਈ ਤਾਂ ਬੀਜੇਪੀ ਇਕੱਲੀ ਸਰਕਾਰ ਬਣਾਊਗੀ, ਲਿਖ ਕੇ ਦਿੰਦੇ ਅਸੀਂ। ਸੋ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਹਾਂ ਵੀ ਇਸ ਪਰਿਵਾਰ ਨੂੰ ਮੂੰਹ ਨਾ ਲਾਇਓ ਤੇ ਤੁਹਾਡੀਆਂ ਜਿਹੜੀਆਂ ਕਈ ਕੁਲਾਂ ਨਾਸ ਕਰਦੇ, ਇਹਨਾਂ ਨੇ ਤਾਂ ਮਰਨਾ ਹੈ, ਇਹ ਤਾਂ ਸਫਾਇਆ ਹੋ ਜਾਣਾ ਹੈ। ਹੁਣ ਕਿਲੇ ਪਏ ਆ, 22 ਧਾਰ ਦੇ ਰਾਜਿਆਂ ਦੇ ਪਏ ਆ, ਜਿਹੜੇ ਛਡਾਏ ਸੀ ਮੱਧ ਪ੍ਰਦੇਸ਼ ਦੇ ਵਿੱਚ, ਪਟਿਆਲੇ ਵਾਲੇ ਰਾਜਿਆਂ ਦੇ ਕਿਲੇ ਪਏ ਨੇ, ਸੱਤਿਆਨਾਸ਼ ਹੋ ਗਏ, ਕਿਉਂਕਿ ਉੱਥੇ ਗੁਰਬਾਣੀ ਦਾ ਤਾਂ ਕੋਈ ਪ੍ਰਚਾਰ ਨਹੀਂ ਸੀ ਤੇ ਲੋਕਾਂ ਦੇ ਖੂਨ ਪੀਤੇ ਜਾਂਦੇ ਸੀ। ਸੋ ਵੀਰੋ, ਬੇਨਤੀ ਕਰਦਾ, ਵੋਟ ਹੈ ਤੁਹਾਡੀ, ਤੁਹਾਡਾ ਮੌਲਿਕ ਅਧਿਕਾਰ ਹੈ, ਸੋਚ ਕੇ, ਸਮਝ ਕੇ, ਵਿਚਾਰ ਕੇ ਪਾਇਓ। ਤੇ 5 ਸਾਲਾਂ ਬਾਅਦ ਫੇਰ ਆਪਾਂ ਨੂੰ ਮੌਕਾ ਮਿਲਣਾ ਤੇ 5 ਸਾਲ, ਇੱਕ ਸਾਲ ਦੇ ਵਿੱਚ 364 ਦਿਨ ਹੁੰਦੇ ਆ ਤੇ ਗੁਣਾ 5 ਕਰ ਲਓ, ਤੜਫ ਤੜਫ ਕੇ ਮਰਨਗੇ ਇਹ। ਮੈਂ ਉਮੀਦ ਕਰਦਾ ਵਿਚਾਰ ਕਰੋਗੇ, ਅਮਲ ਕਰੋਗੇ, ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਧੰਨਵਾਦ।